ਉਹ ਸਵਾਗਤ ਕਰੇ ਸਾਰਾ ਪਰਿਵਾਰ। ਮੁੰਡੇ ਦਾ ਚਾਚਾ ਜੀ।
ਸਾਡੇ ਮਨ ਨੂੰ ਬੜੀ ਖੁਸ਼ੀ ਹੈ। ਅਸੀਂ ਦੂਜੀ ਵਾਰੀ ਹੁਣ ਬ੍ਰੌਂਜ਼ ਮੈਡਲ ਤੇ ਸਾਡੀ ਇਹ ਜਿਹੜੀ ਐਤਕੀਂ ਇਤਿਹਾਸਕ ਜਿੱਤ ਹੈਗੀ ਤੇ ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ ਤੇ ਪਰਮਾਤਮਾ ਨੇ ਮਿਹਨਤ ਦਾ ਫਲ ਦਿੱਤਾ। ਇਸ ਕਰਕੇ ਸਾਨੂੰ ਮਤਲਬ ਇਕੱਲਿਆਂ ਨੂੰ ਨਹੀਂ, ਪੂਰੇ ਹਿੰਦੁਸਤਾਨ ਨੂੰ, ਪੂਰੇ ਭਾਰਤ ਨੂੰ ਸਾਰਾ ਖੁਸ਼ੀਆਂ, ਸਾਰਾ ਦੇਸ਼ ਸਾਡਾ ਖੁਸ਼ੀਆਂ ਮਨਾ ਰਿਹਾ। ਚਲੋ ਸਾਡਾ ਮਾਣ ਸਤਿਕਾਰ ਬਹੁਤ ਹੋ ਰਿਹਾ ਜੀ। ਹਾਂਜੀ। ਬਸ ਇਹੋ ਹੀ ਵੀ ਇਹਨਾਂ ਬੱਚਿਆਂ ਤੋਂ ਸੇਧ ਲੈਣੀ ਚਾਹੀਦੀ ਹੈਗੀ, ਮਿਹਨਤ ਕਰਨ, ਮਿਹਨਤ ਦਾ ਫਲ ਪਰਮਾਤਮਾ ਦਿੰਦਾ। ਹਰ ਇਨਸਾਨ ਮਿਹਨਤ ਕਰਨੀ ਚਾਹੀਦੀ ਹੈ, ਚੰਗੇ ਰਾਹ ਤੇ ਚੱਲਣਾ ਚਾਹੀਦਾ।
ਗੁਰਜੰਟ ਜੀ, ਅੱਜ ਤੁਹਾਡੀ ਹਾਕੀ ਟੀਮ ਜਿਹੜੀ ਆ ਇੰਡੀਆ ਦੀ, ਉਹ ਮੈਡਲ ਲੈ ਕੇ ਆਈ, ਜਿੱਤ ਕੇ ਆਈ ਹੈ। ਕੀ ਕਹਿਣਾ ਚਾਹੁੰਦੇ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਬੜੀ ਖੁਸ਼ੀ ਦੀ ਗੱਲ ਆ ਭਾਜੀ, ਮਤਲਬ ਹਾਕੀ ਦੇ ਵਿੱਚ ਜਿਹੜਾ ਮੈਡਲ ਆਇਆ ਸਾਡਾ ਨਾ, ਬੈਕ ਟੂ ਬੈਕ ਮੈਡਲ ਆਇਆ, ਉਹ ਜ਼ਿਆਦਾ ਦੀ ਖੁਸ਼ੀ ਦੀ ਗੱਲ ਆ। ਤੇ ਉਸ ਤੋਂ ਵੀ ਵਧੀਆ ਚੀਜ਼ ਇਹ ਹੈ ਵੀ ਜਿਹੜਾ ਟੀਮ ਨੇ ਇਸ ਵਾਰੀ ਬਹੁਤ ਵਧੀਆ ਪਰਫਾਰਮ ਕੀਤਾ, ਜਿਵੇਂ ਸਾਡਾ ਵਰਲਡ ਫਾਈਨਲ ਮੈਚ ਸੀਗਾ ਜਾਂ ਸੈਮੀ ਫਾਈਨਲ ਮੈਚ ਵੀ ਚਲੋ ਬਹੁਤ ਵਧੀਆ ਪਰਫਾਰਮ ਕਰਕੇ ਲੂਜ਼ ਕੀਤਾ, ਫਿਰ ਬ੍ਰੌਂਜ਼ ਮੈਡਲ ਵਾਲਾ ਮੈਚ ਸੀਗਾ, ਮਤਲਬ ਥਰੂ ਆਊਟ ਦਾ ਟੂਰਨਾਮੈਂਟ ਸਾਰੇ ਮੈਚਾਂ ਦੇ ਵਿੱਚ ਹੀ ਟੀਮ ਨੇ ਮਤਲਬ ਬਹੁਤ ਵਧੀਆ ਪਰਫਾਰਮ ਕੀਤਾ।
ਅਗਲਾ ਤੁਹਾਡੀ ਟੀਮ ਦਾ ਟਾਰਗੇਟ ਕੀ ਹੋਊ? ਕੀ ਸੋਚਿਆ ਅੱਗੇ?
ਹਾਂ, ਅਗਲਾ ਮੇਨ ਇਹੀ ਹੈ ਵੀ ਜਿਹੜਾ ਅਸੀਂ ਜਿੱਥੇ ਮੈਡਲ ਨੂੰ ਫਿਨਿਸ਼ ਕੀਤਾ, ਜਿੱਦਾਂ ਮਤਲਬ ਵਧੀਆ ਪੋਜੀਸ਼ਨ ਤੇ ਫਿਨਿਸ਼ ਕੀਤਾ ਵਾ, ਤੇ ਸਾਨੂੰ ਇਹੀ ਆ ਵੀ ਅਸੀਂ ਹਮੇਸ਼ਾ ਕਿਸੇ ਵੀ ਟੂਰਨਾਮੈਂਟ ਦੇ ਵਿੱਚ ਜਾਈਏ, ਈਵਨ ਅੱਗੇ ਜਿੰਨੇ ਵੀ ਟੂਰਨਾਮੈਂਟ ਆ ਰਹੇ ਆ, ਸਾਰਿਆਂ ਦੇ ਵਿੱਚ ਵਧੀਆ ਪਰਫਾਰਮ ਕਰੀਏ ਤੇ ਮੈਡਲ ਦੇ ਨਾਲ ਹੀ ਹਰ ਟੂਰਨਾਮੈਂਟ ਜਿੱਤੀਏ।
ਤੁਸੀਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ? ਕੀ ਕਹਿਣਾ ਚਾਹੁੰਦੇ?
ਭਾਜੀ, ਸੰਦੇਸ਼ ਤਾਂ ਆਲਰੇਡੀ ਮਤਲਬ ਜਿੱਦਾਂ ਇਸ ਵਾਰੀ ਓਲੰਪਿਕਸ ਹਾਈਲਾਈਟ ਹੋਈਆਂ ਨੇ, ਹਨਾ, ਜਿੱਦਾਂ ਲੋਕਾਂ ਨੇ ਓਲੰਪਿਕਸ ਨੂੰ ਦੇਖਿਆ ਹੈ, ਆਲਰੇਡੀ ਲੋਕਾਂ ਤੱਕ ਮੈਸੇਜ ਪਹੁੰਚਦਾ ਵਾ ਵੀ ਸਪੋਰਟਸ ਦੀ ਅਹਿਮੀਅਤ ਬਹੁਤ ਵੱਡੀ ਆ। ਵੀ ਜੇ ਤੁਸੀਂ ਕਿਸੇ ਵੀ ਸਪੋਰਟਸ ਦੇ ਵਿੱਚ ਕੁਝ ਵੀ ਕਰਦੇ ਹੋ ਤੇ ਉਹਦਾ ਲੈਵਲ ਬਹੁਤ ਵੱਡਾ ਵਾ, ਉਹਦੀ ਅਹਿਮੀਅਤ ਬਹੁਤ ਵੱਡੀ ਆ।
ਜਿਸ ਤਰ੍ਹਾਂ ਨੌਜਵਾਨ ਜਿਹੜੇ ਅੱਜ ਵੱਡੀ ਤਾਦਾਦ ਵਿੱਚ ਨਸ਼ਿਆਂ ਦੇ ਵਿੱਚ ਰੁੱਝ ਗਏ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਭਾਜੀ, ਉਹਦੇ 'ਚ ਇਹੀ ਆ ਵੀ ਮਤਲਬ ਜੇ ਤੁਸੀਂ ਕਿਸੇ ਵੀ ਸਪੋਰਟਸ ਦੇ ਨਾਲ ਲੱਗਦੇ ਹੋ, ਤੁਸੀਂ ਆਟੋਮੈਟਿਕਲੀ ਆਪਣੇ ਆਪ ਦਾ, ਆਪਣੀ ਬਾਡੀ ਦਾ, ਆਪਣੇ ਸਰੀਰ ਦਾ ਧਿਆਨ ਰੱਖਦੇ ਹੋ, ਤਾਂ ਤੁਸੀਂ ਇਹ ਸਾਰੀਆਂ ਚੀਜ਼ਾਂ ਤੋਂ ਦੂਰ ਰਹਿ ਸਕਦੇ ਹੋ। ਤਾਂ ਮੈਂ ਤਾਂ ਇਹੀ ਆ ਵੀ ਤੁਸੀਂ ਕਿਸੇ ਵੀ ਗੇਮ ਦੇ ਵਿੱਚ ਆਪਣੇ ਆਪ ਨੂੰ ਜੋੜ ਕੇ ਰੱਖੋ।
ਠੀਕ। ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਇਹੀ ਕਹਾਂਗੀ, ਮੈਂ ਉੱਥੇ ਪ੍ਰੈਜ਼ੈਂਟ ਸੀ, ਉਹ ਸਾਰੇ ਇਮੋਸ਼ਨਸ, ਉਹ ਸਾਰੀ ਜਿਹੜੀ ਪੂਰੀ ਟੀਮ ਦੀ ਮਿਹਨਤ ਸੀਗੀ, ਜਦੋਂ ਉਹ ਲਾਸਟ ਸੈਕਿੰਡ ਤੱਕ ਮੈਚ ਇੰਨਾ ਟਾਈਟ ਸੀਗਾ, ਇੰਨਾ ਟੈਂਸ ਸੀਗਾ, ਪਰ ਜਦੋਂ ਉਹ ਜਿੱਤੇ ਆ ਤਾਂ ਫਿਰ ਬਹੁਤ ਖੁਸ਼ੀ ਹੋਈ। The whole nation is very proud of them and They've earned a lot of respect in the world. So that is one thing ਕਿ ਪੂਰੀ ਦੁਨੀਆ ਨੂੰ ਹੁਣ ਪਤਾ ਕਿ ਇੰਡੀਆ ਹਾਕੀ ਟੀਮ ਕਿਸ ਲੈਵਲ ਤੇ ਆ, ਕਿਸ ਲੈਵਲ ਤੇ ਖੇਡਦੀ ਆ, ਐਂਡ ਇਹ because of just these players ਜਿਹੜੇ ਇੰਨੀ ਦੇਰ ਕੈਂਪਸ ਦੇ ਵਿੱਚ ਇੰਨੀ ਮਿਹਨਤ ਕਰਕੇ ਉਸ ਲੈਵਲ ਤੇ ਜਾਂਦੇ ਆ, ਉਸ ਪੋਜੀਸ਼ਨ ਤੇ ਖੇਡਦੇ ਆ। ਇਹਨਾਂ ਦਾ ਇੱਕ ਮੈਚ ਜਦੋਂ ਜਿਹੜਾ ਸੈਮੀਫਾਈਨਲ ਸੀਗਾ, ਉਹ ਮਿਸ ਹੋਇਆ, ਬਟ ਬਹੁਤ ਦੁੱਖ ਸੀਗਾ। ਬਟ ਇਹਨਾਂ ਨੇ ਬਹੁਤ ਵਧੀਆ ਖੇਡਿਆ ਸੀ। They gave their all, they gave their best, but it didn't go their way because it was not meant to be. But how they came back and fought for the bronze medal was just amazing. And as per Gurjant, I am just very, very proud of him. And he's very, very humble, and he's a very, <laughs> I would just say a message to him is that we love you so much.
Thank you.